ਚਲੋ ਕਰਵਾਇਆ। ਹਾਂਜੀ, ਮੇਰੀ ਵਾਈਫ ਨੇ ਰਿਸ਼ਤਾ ਕਰਾਇਆ ਆਪਣੀ ਮੇਰੀ ਸਾਲੀ ਦੇ ਨਾਲ, ਮਾਮਾ ਜੀ ਦੀ ਬੇਟੀ ਸੀ।
ਕਿੰਨੇ ਬੰਦੇ ਬਰਾਤ ਲੈ ਕੇ ਆਏ ਤੁਸੀਂ ਅੱਜ?
ਅਸੀਂ ਛੇ ਗੱਡੀਆਂ, 30 ਤੋਂ 35 ਲੱਖ ਬੰਦੇ ਆਏ ਆ। ਠੀਕ ਹੈ ਜੀ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਹੋਇਆ ਤੁਹਾਡੇ ਨਾਲ?
ਭਾਜੀ, ਇੱਥੇ ਆ ਕੇ ਦੇਖਦੇ ਆ, ਰਵਾਇਲ ਪੈਲਸ ਕੀਤਾ ਸੀ, ਉੱਥੇ ਗਏ, ਉੱਥੇ ਵੀ ਕੁਛ ਨਹੀਂ। ਤੇ ਗੁਰਦੁਆਰੇ ਗਏ, ਗੁਰਦੁਆਰੇ ਵੀ ਗਏ, ਦੋ ਤਿੰਨ ਗੁਰਦੁਆਰੇ ਵੇਖੇ, ਉੱਥੇ ਵੀ ਕੁਛ ਨਹੀਂ। ਉਹਨਾਂ ਨੇ ਫੋਨ ਕੀਤਾ, ਸਾਡੇ ਮੋਹਰੇ ਬੰਦੇ ਨੇ ਕੀਤਾ, ਉਹ ਆਂਦੇ ਵੀ ਨਹੀਂ, ਕੁਛ ਹੈ ਹੀ ਨਹੀਂ।
ਤੁਹਾਡੇ ਮਿਸੇ ਕਹਿੰਦੇ ਆ ਵੀ ਹੁਣ ਸਾਡੇ ਘਰ 'ਚ ਤਕਰਾਰ ਹੋ ਗਈ ਆ।
ਹਾਂਜੀ।
ਤੁਹਾਡੇ ਮਿਸੇ ਕਹਿੰਦੇ ਸਾਡੇ ਘਰ 'ਚ ਤਕਰਾਰ ਹੋ ਗਈ, ਕਿਸ ਗੱਲ ਨੂੰ ਲੈ ਕੇ?
ਬਿਲਕੁਲ ਜੀ, ਹੋ ਗਈ ਹੈ। ਦੇਖੋ, ਜੇ ਛੋਟੇ ਦਾ ਨਹੀਂ ਹੋਣਾ ਤੇ ਫਿਰ ਆਪਾਂ ਦੇਖੋ, ਇਹਨਾਂ ਨੇ ਰਿਸ਼ਤਾ ਦਿੱਤਾ, ਆਪਾਂ ਤਾਂ ਕੋਈ ਜ਼ਬਰਦਸਤੀ ਤੇ ਕੀਤਾ ਨਹੀਂ।
ਕੋਈ ਪੈਸੇ ਧੇਲੇ ਦੀ ਠੱਗੀ ਤਾਂ ਨਹੀਂ ਵੱਜੀ ਤੁਹਾਡੇ ਨਾਲ?
ਭਾਈ, ਹੁਣ ਤੱਕ ਤਾਂ ਰੁਪਈਆ 5 ਲੱਖ ਤੁਹਾਡਾ ਲੱਗ ਗਿਆ।
ਕਿਸ ਚੀਜ਼ ਤੇ ਲੱਗ ਗਏ 5 ਲੱਖ ਰੁਪਇਆ?
ਭਾਜੀ, ਪਹਿਲੋਂ ਮੇਰੇ ਵਿਆਹ ਤੇ ਲੱਗਾ, ਉਸ ਤੋਂ
ਉਹ ਨਹੀਂ ਜੀ, ਅੱਜ ਇਸ ਵਿਆਹ ਦੀ ਗੱਲ ਕਰੋ।
ਅੱਛਾ ਜੀ, ਇਹ ਤੋਂ?
ਹਾਂ।
ਤੁਹਾਡੇ ਸਾਹਮਣੇ ਹੈ ਜੀ, ਇਹ ਗੱਡੀਆਂ ਆਈਆਂ, ਘਰ ਵੀ ਪ੍ਰੋਗਰਾਮ 3-4 ਦਿਨ ਤੋਂ, 5 ਦਿਨ ਤੋਂ ਪਹਿਲਾਂ ਚੱਲ ਰਿਹਾ ਵਾ। ਚੈੱਕ ਮੇਰੇ ਗਏ ਆ, 10-50 ਹਜ਼ਾਰ ਦਾ ਗਿਆ, 10,000 ਦਾ ਗਿਆ, 12,500 ਦਾ ਗਿਆ, ਮੇਰਾ ਚੈੱਕ ਗਿਆ ਖੁਦ ਦਾ।
ਹੁਣ ਕਿੰਨੀਆਂ ਗੱਡੀਆਂ ਲੈ ਕੇ ਆਏ ਸੀ ਤੁਸੀਂ?
ਛੇ ਗੱਡੀਆਂ ਆਈਆਂ ਭਾਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਨੂੰ ਇਹ ਮੰਗਿਆ ਭਾਜੀ ਵੀ ਮੈਨੂੰ ਇਨਸਾਫ ਚਾਹੀਦਾ ਵਾ। ਇਨਸਾਫ ਇਹੋ ਚਾਹੀਦਾ ਵੀ ਜੇ ਬਹੁਤੇ ਜ਼ਿਆਦਾ ਸਾਡੇ ਨਾਲ ਕੁੜੀ ਤੋਰ ਦੇਣ।
ਹਾਂਜੀ, ਕੀ ਨਾਮ ਹੈ ਸਰਦਾਰ ਜੀ?
ਮੇਰਾ ਸਰਜੀਤ ਸਿੰਘ ਨਾਮ ਹੈ।
ਕਿੱਥੋਂ ਰਹਿਣ ਵਾਲੇ ਆ ਜੀ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ।
ਤੇ ਅੱਜ ਤੁਸੀਂ ਮੋਗੇ ਚੌਂਕ ਦੇ ਵਿੱਚ 25-30 ਮੈਂਬਰ ਖੜੇ ਹੋ।
ਹਾਂਜੀ।
ਰੌਲਾ ਪੈ ਰਿਹਾ, ਬਹੁਤ ਰਸ਼ ਹੈ, ਕੀ ਕਾਰਨ ਬਣਿਆ?
ਅਸੀਂ ਇੱਥੇ ਮੁੰਡਾ ਵਿਆਹੁਣ ਆਏ ਹਾਂ।
ਕਿਹੜੀ ਜਗ੍ਹਾ ਵਿਆਹੁਣ ਆਏ ਸੀ ਜੀ?
ਹਾਂਜੀ।
ਕਿੱਥੇ ਵਿਆਹੁਣ ਆਏ ਆ?
ਅੱਜ ਸਾਡੀ ਨੂੰਹ ਮਨਪ੍ਰੀਤ ਕੋਲ, ਉਹਨੇ ਰਿਸ਼ਤਾ ਕਰਾਇਆ ਆਪਣੇ ਦਿਓਰ ਦਾ, ਮਾਮੇ ਦੀ ਕੁੜੀ ਦਾ।
ਤੇ ਕੀ ਕਾਰਨ ਬਣਿਆ ਜਿਹੜਾ ਫਿਰ ਹੁਣ ਤੁਸੀਂ ਇੱਥੇ?
ਨਾ ਸਾਨੂੰ ਕੋਈ ਗੱਲ ਲੱਭਾ, ਨਾ ਸਾਨੂੰ ਉਹਦਾ ਘਰ ਲੱਭਣ ਡਿਆ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਾ ਉਹਨੂੰ ਨਹੀਂ ਪਤਾ ਘਰ ਕਿੱਥੇ ਹੈਗਾ, ਕਿੱਥੇ ਨਹੀਂ।
ਹੁਣ ਕੀ ਕਾਰਵਾਈ ਕਰਨਾ ਚਾਹੁੰਦੇ ਤੁਸੀਂ?
ਮੈਂ ਤੁਹਾਨੂੰ ਕੀ ਦੱਸ ਸਕਦਾ, ਤੁਸੀਂ ਵੇਖ ਲਓ, ਤੁਸੀਂ ਘਰ ਵੀ ਤੁਸੀਂ ਪਾ ਲਓ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਆ?
ਮੈਂ ਅੰਮ੍ਰਿਤਸਰ ਤੋਂ।
ਤੁਸੀਂ ਕੋਈ ਰਿਸ਼ਤਾ ਕਰਵਾਇਆ ਸੀ ਆਪਦੇ ਦਿਓਰ ਦਾ?
ਹਾਂਜੀ।
ਕੌਣ ਸੀ ਲੜਕੀ ਜੀ ਉਹ?
ਮਾਮਾ ਜੀ ਦੀ ਬੇਟੀ ਸੀ ਮੇਰੇ ਦੀ।
ਕਿੱਥੇ ਰਹਿੰਦੇ ਸੀ?
ਮੰਮੀ ਦੇ ਚਾਚਾ ਜੀ ਦੀ ਦੋਹਤੀ।
ਕਿੱਥੇ ਰਹਿੰਦੇ ਸੀ ਜੀ ਉਹ?
ਉਹ ਮੋਗੇ, ਉੱਦਾਂ ਯੂਕੇ ਰਹਿੰਦੇ ਆ, ਇੱਥੇ ਮੋਗੇ ਦੇ ਆ।
ਤੇ ਕੀ ਗੱਲ ਬਣੀ ਵੀ ਤੁਸੀਂ ਬਰਾਤ ਲੈ ਕੇ ਆਏ?
ਗੱਲ ਭਾਜੀ ਕੁਛ ਨਹੀਂ ਬਣੀ। ਪਹਿਲਾਂ ਮੇਰੇ ਨਾਲ ਫੋਨ ਤੇ ਸਾਰਾ ਕੁਝ ਕਨੈਕਟ ਹੁੰਦਾ ਸੀਗਾ। ਮੈਨੂੰ ਕਹਿੰਦੀ ਕਿ ਰਾਇਲ ਪੈਲਸ ਆ ਮੋਗੇ, ਬਰਾਤ ਲੈ ਕੇ ਪਹੁੰਚ ਜਾਓ। ਮੈਂ ਬਰਾਤ ਲੈ ਕੇ ਪਹੁੰਚੀ ਆ ਤੇ ਇੱਥੇ ਮੈਨੂੰ ਕੋਈ ਬੰਦਾ ਨਹੀਂ ਮਿਲਿਆ ਹੈਗਾ।
ਤੇ ਕੀ ਨੁਕਸਾਨ ਹੋਇਆ ਤੁਹਾਡਾ ਅੱਜ?
ਨੁਕਸਾਨ ਭਾਜੀ ਮੇਰਾ ਬਹੁਤ ਹੋਇਆ, ਮੇਰਾ ਘਰ ਵੀ ਟੁੱਟ ਗਿਆ। ਉਲਟਾ ਮੈਂ ਸਾਰਿਆਂ ਦੀ ਗੱਲਾਂ ਬਾਤਾਂ ਵੀ ਸੁਣਦੀ।
ਨਹੀਂ, ਤੇ ਉਹ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਨਹੀਂ ਜਦੋਂ ਤੁਸੀਂ ਬਰਾਤ ਲੈ ਕੇ ਤੁਰੇ ਕੱਲ ਜਾਂ ਅੱਜ ਕੋਈ ਗੱਲਬਾਤ?
ਨਹੀਂ ਭਾਜੀ, ਕੱਲ ਮੇਰੇ ਨਾਲ ਗੱਲ ਹੋਈ ਆ। ਮੈਨੂੰ ਕਹਿੰਦੇ ਅਸੀਂ ਆਹ ਕੁਝ ਕਰ ਲਿਆ, ਅਸੀਂ ਆਹ ਕੁਝ ਕਰ ਲਿਆ। ਮੈਂ ਸਾਰਾ ਕੁਝ ਉਹਨਾਂ ਦੇ ਵਿਸ਼ਵਾਸ ਤੇ ਲੈ ਕੇ ਤੁਰੀ ਆਂ।
ਤੇ ਤੁਸੀਂ ਪਹਿਲਾਂ ਹੁਣ ਤਾਂ ਜਿਸ ਤਰ੍ਹਾਂ ਕਹਿੰਦੇ ਵੀ ਤੁਹਾਨੂੰ ਘਰ ਨਹੀਂ ਪਤਾ, ਤੁਸੀਂ ਪਹਿਲਾਂ ਕਦੀ ਉਹਨਾਂ ਦੇ ਘਰ ਨਹੀਂ ਆਏ ਸੀ?
ਨਹੀਂ ਭਾਜੀ, ਮੈਂ ਕੁਆਰੀ ਹੁੰਦੀ ਆਈ ਸੀਗੀ, ਬਹੁਤ ਟਾਈਮ ਪਹਿਲਾਂ ਆਈ ਸੀਗੀ ਮੈਂ, ਪਰ ਹੁਣ ਨਹੀਂ ਮੈਂ ਆਈ ਸੀਗੀ। ਮੈਨੂੰ ਵਿਸ਼ਵਾਸ ਸੀਗਾ ਵੀ ਹਾਂ ਠੀਕ ਹੈ, ਮੇਰੇ ਆਪਣੇ।
ਇਹ ਰਿਸ਼ਤਾ ਜਿਹੜਾ ਹੋਇਆ ਫੋਨ ਦੀਆਂ ਗੱਲਾਂ 'ਚ ਹੀ ਹੋਇਆ ਸੀ?
ਹਾਂਜੀ, ਫੋਨ ਦੀਆਂ ਗੱਲਾਂ 'ਚ ਹੀ ਹੋਇਆ ਸੀ।
ਕੋਈ ਪੈਸਾ ਧੇਲਾ ਵੀ ਲੈਣ ਦੇਣ ਹੋਇਆ ਸੀ?
ਨਹੀਂ ਜੀ ਭਾਜੀ, ਕੋਈ ਨਹੀਂ ਹੋਇਆ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ?
ਮੰਗ ਭਾਜੀ ਅਸੀਂ ਇਨਸਾਫ ਚਾਹੁੰਦੀ ਮੈਂ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਤੁਹਾਡਾ ਸਹੁਰਾ ਪਰਿਵਾਰ ਕਹਿੰਦਾ ਵੀ ਇਹਦੇ ਚ ਤੁਹਾਡੀ ਰਲਾ ਬਿਲੰਬ ਨਹੀਂ ਭੁਗਤਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਭਾਜੀ ਦੱਸ, ਮੇਰੀ ਗੱਲ ਭੁਗਤਣ ਦੀ ਤਾਂ ਮੈਂ ਆਪਣੇ ਦਿਓਰ ਨੂੰ ਵਿਆਹੁਣ ਆਉਂਦੀ। ਇਹ ਤਾਂ ਸਾਰੇ ਕਾਨੂੰਨ ਵੀ ਇਨਸਾਫ ਦੇ ਸਕਦਾ ਆ।
ਹੁਣ ਤੁਹਾਡਾ ਸਹੁਰਾ ਪਰਿਵਾਰ ਕੀ ਕਹਿ ਰਿਹਾ ਤੁਹਾਨੂੰ?
ਮੈਨੂੰ ਭਾਜੀ, ਮੇਰੇ ਨਾਲ ਅੱਜ ਕੋਈ ਗੱਲ ਹੀ ਨਹੀਂ ਹੈਗੀ, ਇਹਨਾਂ ਨੂੰ ਪਤਾ ਹੋਊਗਾ ਕੀ ਕਹਿਣਾ ਚਾਹੁੰਦੇ ਆ। ਜੋ ਭਾਜੀ ਇਹ ਚਾਹੁੰਦੇ ਆ ਉਹ ਇਹ ਆਪਣੇ ਹਿਸਾਬ ਨਾਲ ਦੱਸਦੇ ਆ।
ਨਹੀਂ, ਜਦੋਂ ਥੋੜੀ ਦੇਰ ਪਹਿਲਾਂ ਤੁਸੀਂ ਸਾਡੇ ਨਾਲ ਗੱਲ ਕਰ ਰਹੇ ਸੀ ਤੇ ਤੁਸੀਂ ਕਿਹਾ ਮੇਰਾ ਵੀ ਘਰ ਟੁੱਟ ਗਿਆ।
ਹਾਂਜੀ, ਟੁੱਟ ਗਿਆ, ਟੁੱਟ ਗਿਆ ਭਾਜੀ ਮੇਰਾ ਘਰ ਤਾਂ। ਮੇਰਾ ਕਿਸੇ ਨੇ ਨਹੀਂ ਤੋੜਿਆ, ਮੇਰੇ ਮਾਮੇ ਨੇ ਤੇ ਮਾਸੀਆਂ ਨੇ ਤੋੜਿਆ ਮੇਰਾ ਘਰ, ਮੇਰਾ ਕਿਸੇ ਨੇ ਨਹੀਂ ਤੋੜਿਆ।
ਤੁਸੀਂ ਪਿੱਛੋਂ ਕਿੱਥੋਂ ਰਹਿਣ ਵਾਲੇ ਜੀ?
ਮੈਂ ਪਿੱਛੋਂ ਜਲੰਧਰ ਤੋਂ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਜਿਹੜਾ ਇਹਨਾਂ ਨਾਲ ਇਦਾਂ ਦਾ ਭਾਣਾ ਵਰਤਿਆ ਤੁਹਾਡੇ ਸਹੁਰਾ ਪਰਿਵਾਰ ਨਾਲ?
ਮੈਂ ਭਾਜੀ ਮੈਂ ਕਹਿੰਦੀ ਵੀ ਜੋ ਜੋ ਬਣਦਾ ਆ, ਜੋ ਇਹਨਾਂ ਦਾ ਹੋਇਆ, ਮੈਂ ਦੇਣਦਾਰ ਹਾਂ, ਪਰ ਮੈਂ ਉਸ ਘਰ ਚ ਵਸਣਾ ਆ।